ਆ। ਉਹੀ ਗੱਲ ਹੋਈ, 2 ਘੰਟੇ ਲੱਗ ਗਏ। ਤਾਂ ਪਿੱਛੇ ਜੇ ਆਪਣੀ ਕੱਲ ਮੇਰੀ ਖਾਂਬਰੇ ਮੀਟਿੰਗ ਸੀ, ਠੀਕ ਹੈ, ਆ ਜਾਓ। ਖਾਂਬਰੇ ਮੀਟਿੰਗ ਸੀ ਤੇ ਮੈਂ ਐਡਰੈਸ ਕਰ ਰਿਹਾ ਸੀ, ਤਾਂ ਇੱਕ ਲੇਡੀਜ਼ ਆਏ, ਉਹ ਕਹਿੰਦੇ, "ਅਸੀਂ ਤੁਹਾਨੂੰ ਵੋਟਾਂ ਪਾਉਂਦੇ ਆ, ਪਰ ਤੁਸੀਂ ਵਿਕ ਤਾਂ ਨਹੀਂ ਜਾਓਗੇ?" ਤਾਂ ਮੈਨੂੰ ਬੜਾ ਬੁਰਾ ਲੱਗਾ। ਮੈਂ ਕਿਹਾ, 12 ਸਾਲ ਹੋ ਗਏ ਕੰਮ ਕਰਦਿਆਂ ਨੂੰ, ਸਾਰਾ ਕੁਝ ਛੱਡ ਕੇ ਆਏ ਆ, ਪਰ ਇਹ ਅਜੇ ਵੀ ਇਹੀ ਕਹਿ ਰਹੇ ਆ। ਤਾਂ ਮੇਰੇ ਨਾਲ ਦੇ ਬੰਦੇ ਨੇ ਦੱਸਿਆ ਵੀ 2 ਦਿਨ ਪਹਿਲਾਂ ਚੰਨੀ ਆਇਆ ਸੀ ਤੇ ਇਹ ਸਾਰੇ ਉਹਦੇ ਮੀਟਿੰਗ ਵਿੱਚ ਸੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮਾਈਕ ਫੜਾਓ ਮੈਨੂੰ। ਮੈਂ ਕਿਹਾ, ਤੁਸੀਂ ਚੰਨੀ ਨੂੰ ਵੀ ਪੁੱਛਿਆ ਵੀ ਵਿਕ ਤਾਂ ਨਹੀਂ ਜਾਊਂਗਾ? ਮੈਂ ਕਿਹਾ, ਸਾਰੀ ਸਾਰੀ ਕਾਂਗਰਸ ਭਾਜਪਾ 'ਚ ਚਲੇ ਗਈ, ਟਕੇ ਟਕੇ ਤੇ ਕਾਂਗਰਸ ਦੇ ਬੰਦੇ ਭਾਜਪਾ ਦੇ ਹੱਥੋਂ ਵਿਕ ਗਏ, ਉਹਨਾਂ ਨੂੰ ਕਦੋਂ ਪੁੱਛਣਾ ਵੀ ਤੂੰ ਤਾਂ ਨਹੀਂ ਵਿਕ ਜਾਊਂਗਾ? ਮੈਂ ਕਿਹਾ, ਜੇ ਸਾਨੂੰ ਇਹ ਇਸ ਕਰਕੇ ਪੁੱਛਿਆ ਜਾਂਦਾ ਵੀ ਜੇ ਸਾਡੇ 10 ਬੰਦੇ ਬੇਈਮਾਨ ਹੋ ਗਏ, ਸਾਡਾ ਤਾਂ ਕੋਈ ਕਸੂਰ ਨਹੀਂ ਸੀ। ਤਾਂ ਜੇ ਉਹਨਾਂ ਦੇ ਵਿਕਿਆ ਕਰਕੇ ਸਾਨੂੰ ਵਾਰ-ਵਾਰ ਪੁੱਛਿਆ ਜਾਂਦਾ, ਤਾਂ ਜੇ ਕਾਂਗਰਸ ਦਾ ਉਮੀਦਵਾਰ ਚੰਨੀ ਆ ਤੇ ਕਾਂਗਰਸ ਦਾ ਸੀਐਮ ਭਾਜਪਾ 'ਚ ਚਲ ਗਿਆ, ਕਾਂਗਰਸ ਦਾ ਪ੍ਰਧਾਨ ਭਾਜਪਾ 'ਚ ਚਲ ਗਿਆ, ਕਾਂਗਰਸ ਦੇ ਐਮਪੀ ਬੀਜੇਪੀ 'ਚ ਚਲ ਗਏ, ਕਾਂਗਰਸ ਦੇ ਸਾਰੇ ਮੰਤਰੀ ਬੀਜੇਪੀ 'ਚ ਚਲ ਗਏ, ਕਾਂਗਰਸ ਦੇ ਸਾਰੇ ਚੇਅਰਮੈਨ ਬੀਜੇਪੀ 'ਚ ਚਲ ਗਏ, ਤੇ ਉਹਨਾਂ ਦੇ ਆਧਾਰ ਤੇ ਕਾਂਗਰਸ ਦੇ ਉਮੀਦਵਾਰ ਨੂੰ ਪੁੱਛਿਆ ਨਹੀਂ ਜਾਣਾ ਚਾਹੀਦਾ ਵੀ ਤੂੰ ਤਾਂ ਨਹੀਂ ਵਿਕ ਕੇ ਭਾਜਪਾ 'ਚ ਚਲੇ ਜਾਊਂਗਾ? ਇਸ ਕਰਕੇ ਇਹ ਜਿਹੜਾ ਸਾਡੇ ਤੇ ਉਹਨਾਂ ਨੇ ਨੈਰੇਟਿਵ ਸੈੱਟ ਕੀਤਾ ਆ, ਸਾਡੇ ਤੇ ਚਿੱਕੜ ਸਿੱਟਿਆ ਆ, ਇਹ ਹੁਣ ਵਾਰੀ ਆ ਵੀ ਕਾਂਗਰਸ ਦੇ ਉਮੀਦਵਾਰਾਂ ਦੇ ਮੂੰਹ ਤੇ ਵੀ ਉਸ ਤਰ੍ਹਾਂ ਚਿੱਕੜ ਸਿੱਟਿਆ ਜਾਣਾ ਚਾਹੀਦਾ। ਇਸ ਕਰਕੇ ਅਸੀਂ ਨਹੀਂ ਵਿਕਦੇ, ਸਾਰੀ ਕਾਂਗਰਸ ਵਿਕ ਗਈ ਆ ਤੇ ਵਿਕ ਕੇ ਕਿੱਥੇ ਚਲੇ ਗਈ ਆ? ਭਾਜਪਾ ਦੇ ਵਿੱਚ। ਤੇ ਅੱਜ ਆਪਾਂ ਇਹ ਵੀ ਕਹਿ ਸਕਦੇ ਆ ਵੀ ਜਿਹੜਾ ਅੱਜ ਦਾ ਉਮੀਦਵਾਰ ਭਾਜਪਾ ਦੇ ਖਿਲਾਫ ਵੋਟ ਮੰਗਦਾ, ਚੋਣਾਂ ਤੋਂ ਬਾਅਦ ਇਹਦਾ ਵੀ ਕੋਈ ਪਤਾ ਨਹੀਂ ਕਦੋਂ ਭਾਜਪਾ 'ਚ ਚਲਾ ਜਾਵੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਸਾਡੇ ਖਿਲਾਫ ਸੈੱਟ ਕੀਤੀਆਂ ਆ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਸਾਨੂੰ ਦੇਣਾ ਚਾਹੀਦਾ। ਤੇ ਜਿਹੜੇ ਸਾਡੇ ਵਰਕਰਾਂ ਦੀ ਪਾਕ ਪਵਿੱਤਰਤਾ ਹੈਗੀ ਆ, ਜਿਹੜੇ ਸਾਡੇ ਵਰਕਰਾਂ ਦਾ ਸਾਲਾਂ ਬੱਧੀ ਸੰਘਰਸ਼ ਆ, ਉਹਨੂੰ ਆਪਾਂ ਨੂੰ ਜਲੰਧਰ ਦੇ ਕੇਂਦਰ ਤੇ ਲਿਆਉਣਾ ਚਾਹੀਦਾ ਆ। ਵੀ ਜੇਕਰ ਕੋਈ ਕੁਰਬਾਨੀ ਆ, ਜੇਕਰ ਕੋਈ ਇਮਾਨਦਾਰੀ ਆ, ਜੇਕਰ ਬਿਨਾਂ ਲਾਲਚ ਦੇ ਕੋਈ ਸਮਾਜ ਜਾਂ ਕੋਈ ਪਾਰਟੀ ਦੇ ਵਰਕਰ ਹੈਗੇ ਆ, ਜਿਨ੍ਹਾਂ ਨੇ ਸਾਲਾਂ ਬੱਧੀ ਬਿਨਾਂ ਸੱਤਾ ਤੋਂ ਲੋਕਾਂ ਲਈ ਕੰਮ ਕੀਤਾ, ਤਾਂ ਇੱਕੋ ਇੱਕ ਪਾਰਟੀ ਦਾ ਵਰਕਰ ਆ, ਬਹੁਜਨ ਸਮਾਜ ਪਾਰਟੀ।
ਇਸ ਕਰਕੇ ਦੂਜਿਆਂ ਦੇ ਸਿੱਟੇ ਚਿੱਕੜ ਤੋਂ ਆਪਾਂ ਮੰਨਣਾ ਨਹੀਂ ਹੈਗਾ। ਆਪਣੀ ਮਹਾਨਤਾ ਸਥਾਪਿਤ ਕਰਨੀ ਆ ਤੇ ਉਹਦੇ ਸਿਰ ਤੇ ਜਲੰਧਰ ਦੇ ਲੋਕਾਂ ਤੋਂ ਜਾਣਾ ਆ ਵੀ ਜੇ ਅਸੀਂ ਬਿਨਾਂ ਸੱਤਾ ਤੋਂ ਸਾਰੇ ਲੋਕਾਂ ਦੀ ਸੇਵਾ ਕਰ ਸਕਦੇ ਆ, ਤੇ ਜੇਕਰ ਤੁਸੀਂ ਸੱਤਾ ਦੇ ਦਿਓ ਤੇ ਜਿਹੜੇ ਲੰਬੇ ਸਮੇਂ ਤੋਂ ਕਾਂਗਰਸ ਦਾ ਗੰਦ ਪਾਇਆ ਆ, ਚੰਦ ਮਹੀਨਿਆਂ 'ਚ ਚੱਕ ਕੇ ਪਰਾਂ ਮਾਰਾਂਗੇ। ਇਹ ਇਸ ਸਿਰ ਤੇ ਆਪਾਂ ਗੱਲ ਜਾਣੀ ਆ। ਤੇ ਇਸ ਕਰਕੇ ਦੂਜਿਆਂ ਦੇ ਜਿਹੜਾ ਏਜੰਡਾ ਆ, ਪ੍ਰੋਪਗੈਂਡਾ ਆ, ਉਹਦੀ ਪਰਵਾਹ ਨਹੀਂ ਕਰਨੀ। ਆਪਣੇ ਆਪ 'ਚ ਆਤਮ ਵਿਸ਼ਵਾਸ ਲੈ ਕੇ ਚੱਲਣਾ ਆ। ਜਦੋਂ ਅਸੀਂ ਤੁਰੇ ਸੀ, ਮੈਂ ਨੌਕਰੀ ਛੱਡੀ ਸੀ, ਤਾਂ ਮੈਨੂੰ ਕਹਿੰਦੇ, "ਤੁਸੀਂ ਕਿਹੜੀ ਪਾਰਟੀ 'ਚ ਆਏ ਆ?" ਪਰ ਸਾਨੂੰ ਅੱਜ ਯਕੀਨ ਸੀਗਾ ਵੀ ਸਾਡੇ 'ਚ ਸਾਡੇ ਰਹਿਬਰਾਂ ਨੇ ਅਸਮਾਨ ਜਿੰਨੀ ਸਮਰੱਥਾ ਭਰੀ ਆ, ਸਾਨੂੰ ਪਹਾੜ ਸਰ ਕਰਨੇ ਆਉਂਦੇ ਆ, ਸਾਨੂੰ ਸਰਕਾਰਾਂ ਹਰਾਉਣੀਆਂ ਆਉਂਦੀਆਂ ਆ, ਤੇ ਅੱਜ ਅਸੀਂ ਸਰਕਾਰਾਂ ਹਰਾਉਣ ਦੀ ਸਥਿਤੀ ਵਿੱਚ ਆ ਗਏ। ਤੇ ਮੈਨੂੰ ਬੰਦੇ ਕਹਿੰਦੇ, "ਤੁਸੀਂ ਜਿੱਤੋਗੇ ਕਿੱਦਾਂ?" ਮੈਂ ਕਿਹਾ, 19 ਦੇ ਵਿੱਚ ਅਸੀਂ ਸਾਰੇ ਬੱਚੇ ਬੱਚੇ ਸੀਗੇ, ਜਦੋਂ ਕਹਿੰਦੇ ਸੀ ਤੁਹਾਡੇ ਤਾਂ ਸਾਰੇ ਲੀਡਰ ਚਲੇ ਗਏ, ਤਾਂ ਮੈਂ ਕਿਹਾ ਉਹਨਾਂ ਤੋਂ ਬਗੈਰ ਅਸੀਂ ਇਤਿਹਾਸ ਰਚ ਦਿੱਤਾ ਸੀ, 2 ਲੱਖ ਵੋਟ ਲੈ ਕੇ ਚਲੇ ਗਏ ਸੀ। ਤੇ ਮੈਂ ਕਿਹਾ ਜਿਹੜੇ 19 ਵਾਲੇ ਬੱਚੇ ਸੀਗੇ, 24 ਚ ਬਹੁਤ ਵੱਡੇ ਹੋ ਗਏ ਆ। ਤਦੇ ਹੀ ਉਹਨਾਂ ਨੂੰ ਰੋਕਣ ਲਈ ਉਹਨਾਂ ਨੂੰ ਮੁੱਖ ਮੰਤਰੀ ਲਿਆਉਣਾ ਪਿਆ। ਤਾਂ ਤੁਸੀਂ ਦੇਖੋ ਸਾਡਾ ਰੁਤਬਾ ਕਿੱਡਾ ਵੱਡਾ ਹੋ ਗਿਆ। ਉਹਨਾਂ ਨੇ ਕਿਹਾ ਮੁੱਖ ਮੰਤਰੀ ਉਹ ਥੱਲੇ ਕਿਉਂ ਲਿਆਵਾਂਗੇ, ਉਹ ਤਬਾਹ ਹੋ ਜਾਣੇ, ਇਹਨਾਂ ਨੇ ਪਹਿਲਾਂ ਹੀ ਤਬਾਹ ਕਰਕੇ ਰੱਖ ਦਿੱਤੇ। ਪਰ ਮੁੱਖ ਮੰਤਰੀ ਵੀ ਤਬਾਹ ਕਰਕੇ ਰੱਖ ਦੇਣਾ ਅਸੀਂ।
ਜਲੰਧਰ ਵਾਸੀ ਕਰਨ ਪੁਕਾਰ! ਜਲੰਧਰ ਵਾਸੀ ਕਰਨ ਪੁਕਾਰ!
ਜਿੱਦਾਂ ਰੋਪੜ ਤੋਂ ਆਏ ਸੀ, ਉਦਾਂ ਹੀ ਵਾਪਸ ਸਮਾਨ ਬੰਨ੍ਹ ਕੇ ਚਲੇ ਜਾਓ। ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ ਕਿ ਮੇਰੇ 25 ਕੁ ਦਿਨ ਰਹਿ ਗਏ ਆ ਤੇ ਮੈਂ ਚਲੇ ਜਾਣਾ, ਤੇ ਜੇ ਤੁਹਾਡੇ ਮਸਲੇ ਕਿਸੇ ਨੇ ਹੱਲ ਕਰਨੇ ਆ ਤਾਂ ਬਸਪਾ ਵਾਲਿਆਂ ਨੇ ਹੱਲ ਕਰਨੇ ਆ। ਇਹ ਗੱਲ ਉਧਰੋਂ ਆਉਣੀ ਸ਼ੁਰੂ ਹੋ ਗਈ ਆ ਤੇ ਆਪਾਂ ਕਿਉਂਕਿ ਗੱਲ ਇਹ ਸਾਬਤ ਕੀਤੀ। ਤੇ ਇਸ ਕਰਕੇ ਤੁਸੀਂ ਸਾਰਿਆਂ ਨੇ ਡਟ ਕੇ ਕੰਮ ਕਰਨਾ, ਕਿਉਂਕਿ ਆਪਣਾ ਕੱਲਿਆਂ ਦਾ ਮਸਲਾ ਨਹੀਂ ਆ। ਜਿੰਨੇ ਵੀ ਬੰਦੇ, ਜਿੰਨਾ ਵੀ ਸਾਰਾ ਸਮਾਜ, ਦੇਖੋ, ਕਿਸੇ ਦੇ ਖਿਲਾਫ ਆਪਾਂ ਕੋਈ ਮਾੜੀ ਭਾਵਨਾ ਨਹੀਂ ਰੱਖੀ। ਸਾਡੇ ਖਿਲਾਫ ਕਿਤੇ ਗਲਤ ਕੰਮ ਹੋਇਆ ਹੋਊਗਾ, ਪਰ ਆਪਾਂ ਉਹਨਾਂ ਪ੍ਰਤੀ ਵੀ ਨਰਮ ਰਵੱਈਆ ਰੱਖਣਾ, ਕਿਉਂਕਿ ਆਪਣੇ ਕੋਲ ਬਹੁਤ ਮਹਾਨ ਉਦੇਸ਼ ਆਪਾਂ ਲੈ ਕੇ ਸਾਰੇ ਤੁਰੇ ਹਾਂ। ਤਾਂ ਕਿਸੇ ਦੇ ਪ੍ਰਤੀ ਆਪਾਂ ਮਾੜੀ ਭਾਵਨਾ ਨਹੀਂ ਲੈ ਕੇ ਰੱਖਣੀ, ਮਾਫ ਕਰ ਦਈਏ ਸਾਰਿਆਂ ਨੂੰ। ਤੇ ਆਪਾਂ ਹਰੇਕ ਬੰਦੇ ਕੋਲ ਜਾਣਾ, ਸਮਰਥਨ ਮੰਗਣਾ ਤੇ ਆਪਾਂ ਜਿੱਤ ਗਏ, ਕਿਉਂਕਿ ਜਿੰਨੇ ਵੀ ਲੋਕ ਇਹ ਸੱਤਾ ਤੋਂ ਅਣਗੌਲੇ ਆ, ਉਹਨਾਂ ਦੀ ਤਰੱਕੀ ਲਈ ਆਪਣੇ ਵੱਲੋਂ ਕੰਮ ਕਰਨ ਦੀ ਜ਼ਿੰਮੇਵਾਰੀ।
ਔਰ ਦੂਜੀਆਂ ਜਿਹੜੀਆਂ ਉਹਨਾਂ ਦੀ ਐਡ ਊਡ ਲੱਗਦੀ ਆ, ਫਲੈਕਸ ਲੱਗਦੇ ਆ, ਲੱਗਣ ਦਿਓ। ਖੈਨੀ ਦੀ ਐਡ ਲੱਗੀ ਹੁੰਦੀ ਆ ਨਾ, ਕੋਈ ਧਿਆਨ ਦਿੰਦਾ? ਨਹੀਂ ਦਿੰਦਾ। ਇਸ ਕਰਕੇ ਉਦਾਂ ਦੀਆਂ ਹੀ ਐਡਾਂ ਆ ਇਹ, ਤਾਂ ਧਿਆਨ ਦੇਣ ਦੀ ਲੋੜ ਨਹੀਂ। ਸਾਡਾ ਵਰਕਰ ਪਿੰਡ ਪਿੰਡ, ਘਰ ਘਰ ਬੈਠਾ ਆ ਤੇ ਆਪਣਾ ਸੰਦੇਸ਼ ਅਸੀਂ ਘਰ ਘਰ ਪਹੁੰਚਾ ਸਕਦੇ ਹਾਂ। ਇਸ ਕਰਕੇ ਉਹਨਾਂ ਦੇ ਪ੍ਰਚਾਰ ਵੱਲ ਨਹੀਂ ਜਾਣਾ, ਉਹਨਾਂ ਦੀ ਗੱਲ ਵੱਲ ਨਹੀਂ ਜਾਣਾ। ਆਪਣੀ ਜਿਹੜੀ ਮੈਰਿਟ ਆ, ਆਪਣੀ ਹਿੰਮਤ ਆ, ਆਪਣੀ ਸਮਰੱਥਾ ਆ, ਉਹਦੇ ਤੇ ਯਕੀਨ ਰੱਖਣਾ। ਇਸ ਕਰਕੇ ਆਪਾਂ ਪੂਰਾ ਜਿਹੜਾ ਆ ਸਮਰਪਣ ਭਾਵਨਾ ਲੱਗਣਾ ਆ, ਕਿਸੇ ਵੀ ਭਟਕਾ 'ਚ ਨਹੀਂ ਜਾਣਾ, ਕਿਤੇ ਵੀ ਨਿਰਾਸ਼ਾ 'ਚ ਜਾਣਾ, ਕੋਈ ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ। ਜਿੱਦਾਂ ਦਾ ਉਤਸ਼ਾਹ ਤੁਸੀਂ ਅੱਜ ਦਿਖਾਇਆ, ਇਸ ਉਤਸ਼ਾਹ ਨੂੰ ਬਰਕਰਾਰ ਰੱਖਦੇ ਹੋਏ ਆਪਾਂ ਲਗਾਤਾਰ ਕੰਮ ਕਰਨਾ, ਪੂਰੇ ਸਮਾਜ ਨੂੰ ਸਾਂਭਣਾ ਆ, ਪੂਰੇ ਸਮਾਜ ਤੱਕ ਆਪਣੀ ਗੱਲ ਲੈ ਕੇ ਜਾਣੀ ਆ। ਤੇ ਜਿਹੜਾ ਆਪਾਂ ਦੋ ਗੱਲਾਂ ਕਰਦੇ ਆ ਵੀ ਸਾਡਾ ਫੋਨ, ਸਾਡਾ ਮੀਡੀਆ, ਸਾਡਾ ਵਰਕਰ, ਸਾਡਾ ਮੀਡੀਆ, ਤੇ ਆਪਣਾ ਵਰਕਰ ਹੀ ਆਪਣਾ ਮੀਡੀਆ ਹੈ। ਦੂਜਾ ਮੀਡੀਆ ਵੀ ਸਾਨੂੰ ਬਹੁਤ ਸਤਿਕਾਰ ਦੇ ਰਿਹਾ ਤੇ ਅਸੀਂ ਉਹਦੇ ਵੀ ਅਹਿਸਾਨ ਮੰਨਦੇ ਆ ਵੀ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਦੇ ਰਿਹਾ। ਪਰ ਉਹਨਾਂ ਦਾ ਜੋ ਸਾਨੂੰ ਮੌਕਾ ਦੇ ਰਹੇ, ਉੱਥੇ ਤਾਂ ਆਪਣੀ ਗੱਲ ਰੱਖਣੀ ਆ, ਪਰ ਸਭ ਤੋਂ ਵੱਧ ਆਪਣੀ ਮਦਦ ਆਪਾਂ ਆਪ ਹੀ ਕਰ ਸਕਦੇ ਆ। ਇਸ ਕਰਕੇ ਆਪਣੇ ਫੋਨ ਦੇ ਰਾਹੀਂ ਜਿਹੜੇ ਸਾਡੇ ਮੈਸੇਜ ਆ, ਉਹ ਘਰ ਘਰ ਪਹੁੰਚਾਓ ਤੇ ਬਿਨਾਂ ਸਮਾਂ ਗਵਾਏ ਤੁਸੀਂ ਆਪ ਵੀ ਘਰ ਘਰ ਪਹੁੰਚਣਾ ਆ। ਜਿਹੜੇ 25 ਦਿਨ ਆਪਣੇ ਤੋਂ ਬਚੇ ਆ, ਸਾਹਿਬ ਨੇ ਕਿਹਾ ਸੀ ਵੀ 25 ਦਿਨ ਦੇਣੇ ਆ, ਤੇ ਕੋਈ ਵੀ ਵਰਕਰ ਰਿਲੈਕਸ ਹੁੰਦਾ ਨਹੀਂ ਨਜ਼ਰ ਆਉਣਾ ਚਾਹੀਦਾ। ਜੇ ਕੋਈ ਰਿਲੈਕਸ ਹੋ ਰਿਹਾ ਆ, ਕਿਤੇ ਰਿਲੈਕਸ ਹੋ ਕੇ ਘੰਟਾ 2 ਘੰਟਾ ਬੈਠਾ ਆ, ਤਾਂ ਇਹ ਸਮਝਣਾ ਵੀ ਅਸੀਂ ਰਹਿਬਰਾਂ ਦੇ ਸੰਦੇਸ਼ ਦੇ ਨਾਲ ਬੇਈਮਾਨੀ ਕਰ ਰਹੇ ਹਾਂ। ਇਸ ਕਰਕੇ ਨਾ ਅਸੀਂ ਰਿਲੈਕਸ ਹੋਣਾ, ਨਾ ਅਸੀਂ ਕਿਤੇ ਈਜ਼ੀ ਹੋਣਾ ਤੇ ਨਾ ਹੀ ਤੁਸੀਂ ਈਜ਼ੀ ਹੋਣਾ, ਕਿਉਂਕਿ ਸਾਰੇ ਸੋਚ ਰਹੇ ਆ, ਸਾਰੇ ਸੋਚ ਰਹੇ ਆ ਵੀ ਇਹਨਾਂ ਨੂੰ ਮੌਕਾ ਦੇਣਾ, ਇਹੀ ਜਲੰਧਰ ਨੂੰ ਵਧੀਆ ਕੰਮ ਕਰਕੇ ਦਿਖਾ ਸਕਦੇ ਆ। ਇਸ ਕਰਕੇ ਸਾਰੇ ਲੱਗੋ। ਬਾਕੀ ਗੱਲਾਂ ਬਹੁਤ ਕਰਨ ਵਾਲੀਆਂ, ਪਰ ਮੈਂ ਹੁਣ ਸਮਾਂ ਜ਼ਿਆਦਾ ਹੋ ਗਿਆ। ਸਿਰਫ ਛੋਟ ਵਿੱਚ ਆ ਵੀ ਕਾਂਗਰਸ, ਆਪ, ਬੀਜੇਪੀ ਸਭ ਆਪਾਂ ਦੇਖ ਲਏ ਆ, ਕੁਝ ਨਹੀਂ ਕੀਤਾ ਕਿਸੇ ਨੇ। ਜੇ ਕੁਝ ਕੀਤਾ ਹੁੰਦਾ ਤੇ ਅਸੀਂ ਬਿਨਾਂ ਇਲਾਜ ਤੋਂ ਨਾ ਹੁੰਦੇ, ਬਿਨਾਂ ਸਿੱਖਿਆ ਤੋਂ ਨਾ ਹੁੰਦੇ, ਬਿਨਾਂ ਰੁਜ਼ਗਾਰ ਤੋਂ ਨਾ ਹੁੰਦੇ, ਬਿਨਾਂ ਨਿਆਂ ਤੋਂ ਨਾ ਹੁੰਦੇ। ਉਹ ਜਿਹੜੀਆਂ ਸਰਕਾਰ ਪਾਰਟੀਆਂ ਆ, ਉਹਨਾਂ ਕੋਲ ਪੈਸਾ ਬਹੁਤ ਆ, ਇਸ ਕਰਕੇ ਉਹ ਮੀਡੀਆ ਮੈਨੇਜ ਕਰਦੀਆਂ, ਉਹਨਾਂ ਦੇ ਵਿੱਚ ਵੱਡੇ ਵੱਡੀਆਂ ਐਡ ਦਿੰਦੀਆਂ, ਝੂਠੇ ਮੈਨੀਫੈਸਟੋ ਤਿਆਰ ਕਰਦੀਆਂ, ਝੂਠੇ ਖੋਖਲੇ ਨਾਅਰੇ ਤਿਆਰ ਕਰਦੀਆਂ ਤੇ ਅਸੀਂ ਉਹ 'ਚ ਫਸ ਜਾਂਦੇ ਆ। ਹਜ਼ਾਰ ਹਜ਼ਾਰ ਰੁਪਈਆ ਦੇਣਾ, ਘਰ ਘਰ ਨੌਕਰੀ ਦੇਣੀ, ਨਸ਼ਾ ਖਤਮ ਕਰਨਾ, ਕੁਝ 15 ਲੱਖ ਰੁਪਈਆ ਬੀਜੇਪੀ ਕਹਿੰਦੀ ਖਾਤੇ 'ਚ ਪਾ ਦੇਣਾ। ਇਸ ਕਰਕੇ ਜੋ ਗੱਲ ਕਹਿੰਦੇ ਆ, ਉਹ ਸੁਣਨੀ ਬੰਦ ਕਰ ਦਿਓ। ਕੁਛ ਨਹੀਂ ਦੇਖਣਾ, ਸਿੱਧਾ ਦੇਖਣਾ ਵੀ ਸਾਡਾ ਮਿਸ਼ਨ ਹੈ ਲੋਕਾਂ ਦੇ ਭਲੇ ਲਈ, ਤਾਂ ਜਿੱਤ ਕੇ ਲੋਕਾਂ ਦੇ ਭਲੇ ਲਈ ਅਸੀਂ ਆਪ ਹੀ ਕੰਮ ਕਰਨਾ। ਹੋਰ ਮੌਕਾ ਅਸੀਂ ਬਹੁਤ ਦੇ ਕੇ ਦੇਖ ਲਿਆ। ਇਸ ਕਰਕੇ ਸਾਰੇ ਆਪਾਂ ਲੱਗੀਏ, ਉਹਨਾਂ ਤੋਂ ਕੋਈ ਉਮੀਦ ਕਿਸੇ ਲਈ ਨਹੀਂ ਹੈਗੀ। ਤੁਸੀਂ ਇਹ ਲੋਕਾਂ ਨੂੰ ਜਾ ਕੇ ਸਮਝਾਉਣਾ ਆ ਤੇ ਆਪਾਂ ਲੋਕ ਹਿੱਤ ਲਈ ਸਾਡਾ ਜਿੱਤਣਾ ਜ਼ਰੂਰੀ ਆ ਤੇ ਆਪਾਂ ਜਿੱਤ ਹਾਸਲ ਕਰਨੀ ਆ ਤੇ ਸਾਰੇ ਲੋਕਾਂ ਦੇ ਭਲੇ ਲਈ, ਤੇ ਤਾਂ ਕਿ ਅਸੀਂ ਕੰਮ ਕਰਨਾ ਸ਼ੁਰੂ ਕਰੀਏ। ਇੰਨੀਆਂ ਬੇਨਤੀਆਂ ਨਾਲ ਉਮੀਦ ਕਰਦਾ ਤੁਸੀਂ ਸਾਰੇ ਡਟੋਗੇ। ਇੰਨੀਆਂ ਬੇਨਤੀਆਂ ਨਾਲ ਧੰਨਵਾਦ, ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਵੀ ਅਗਲਾ ਪ੍ਰੋਗਰਾਮ ਹੋਣਾ, ਪਲੀਜ਼ ਸਾਰਿਆਂ ਨੇ ਜਿਹੜਾ ਆ ਪੇਸ਼ੈਂਸ ਬਣਾ ਕੇ ਰੱਖਣੀ। ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਹੁਣ ਮੈਂ ਬੇਨਤੀ ਕਰੂੰਗਾ, ਤਾਜ ਪੁਰ ਤੋਂ ਸਾਡੇ ਬਹੁਤ ਹੀ ਸੀਨੀਅਰ ਸਾਥੀ ਜੋਗਿੰਦਰਪਾਲ ਜੀ, ਉਹ ਆਏ ਹੋਏ ਸਾਥੀਆਂ ਦਾ ਧੰਨਵਾਦ ਕਰਨਗੇ। ਜੋਗਿੰਦਰਪਾਲ।
ਅੱਜ ਦੇ ਇਸ ਰੋਡ ਸ਼ੋਅ ਦੇ ਵਿੱਚ ਆਏ ਹੋਏ ਵੱਖ-ਵੱਖ ਪਿੰਡਾਂ ਤੋਂ, ਤਾਜ ਪੁਰ, ਭਗਵਾਨ ਪੁਰ ਔਰ ਕਲੋਨੀ ਤੋਂ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਰੋਡ ਸ਼ੋਅ ਨੂੰ ਕਾਮਯਾਬ ਕੀਤਾ। ਸਾਥੀਓ, ਰੋਡ ਸ਼ੋਅ ਆਪਣਾ ਬਹੁਤ ਕਾਮਯਾਬ ਹੋਇਆ ਆ। ਸੋ ਇਸ ਕਰਕੇ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਆ ਵੀ ਆਪਾਂ ਹੁਣ ਭੁੱਲ ਨਹੀਂ ਜਾਣਾ। ਵੋਟਾਂ, ਇਹ ਸਾਰੀ ਮਤਲਬ ਜਿਹੜਾ ਇਕੱਠ ਹੈ, ਇਹਨੂੰ ਵੋਟਾਂ ਦੇ ਵਿੱਚ ਚੇਂਜ ਕਰਨਾ ਆ। ਇਸ ਕਰਕੇ ਮਤਲਬ ਯਾਨੀ ਆਪਾਂ ਇੱਕ ਇੱਕ ਵੋਟ ਜਿਹੜੀ ਆ ਬਲਵਿੰਦਰ ਦੇ ਹੱਕ ਦੇ ਵਿੱਚ ਭੁਗਤਾਉਣੀ ਆ ਔਰ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਆ। ਸੋ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ ਸਾਰਿਆਂ ਦਾ। ਹੁਣ ਇੱਥੇ ਪ੍ਰੋਗਰਾਮ ਦੀ ਸਮਾਪਤੀ ਆ। ਸਾਰੇ ਹੀ ਆਏ ਹੋਏ ਸਾਥੀਆਂ ਦਾ, ਲੀਡਰ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਐਮਪੀ ਹੋਰ ਨਹੀਂ ਕੋਈ, ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ। ਨੌਕਰੀ ਛੱਡੀ ਇੱਕ ਨਾ ਵੇਖੇ, ਲਾਵੇ ਸਮਾਜ ਦੇ ਲੇਖੇ। ਨੌਕਰੀ ਛੱਡੀ ਇੱਕ ਨਾ ਵੇਖੇ, ਲਾਵੇ ਸਮਾਜ ਦੇ ਲੇਖੇ। ਬਲਵਿੰਦਰ ਕੁਮਾਰ ਦੇ ਸਿਰ ਤੇ ਤਾਜ ਸਜਾਉਣਾ ਚਾਹੀਦਾ, ਤਾਜ ਸਜਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ।
ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ, ਗਰੀਬਾਂ ਨਾਲ ਹਮੇਸ਼ਾ ਖੜਦਾ। ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ, ਗਰੀਬਾਂ ਨਾਲ ਹਮੇਸ਼ਾ ਖੜਦਾ। ਸਮਾਜ ਦੀ ਜੋ ਗੱਲ ਕਰਦਾ, ਉਹਨੂੰ ਜਿਤਾਉਣਾ ਚਾਹੀਦਾ, ਉਹਨੂੰ ਜਿਤਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ, ਐਮਪੀ ਬਲਵਿੰਦਰ ਚਾਹੀਦਾ।
ਸੋ ਸਾਥੀਓ, ਤੁਹਾਨੂੰ ਲਾਈਵ ਤਸਵੀਰਾਂ ਇਸ ਟਾਈਮ ਸਾਂਝੀਆਂ ਕਰਦੇ ਪਏ ਆ ਜੋ ਅੱਜ ਕੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਲੋਕ ਸਭਾ ਦੇ ਉਮੀਦਵਾਰ ਬਲਵਿੰਦਰ ਕੁਮਾਰ ਜੀ, ਸੋ ਜਲੰਧਰ ਤੋਂ, ਸੋ ਜਿਨ੍ਹਾਂ ਦਾ ਰੋਡ ਸ਼ੋਅ ਸੀ ਅੱਜ।
ਸਮਾਜ ਦੇ ਲੇਖੇ, ਨੌਕਰੀ ਛੱਡੀ ਇੱਕ ਨਾ ਦੇਖੇ, ਲਾਵੇ ਸਮਾਜ ਦੇ ਲੇਖੇ। ਬਲਵਿੰਦਰ ਕੁਮਾਰ ਦੇ ਸਿਰ ਤੇ ਤਾਜ ਸਜਾਉਣਾ ਚਾਹੀਦਾ, ਤਾਜ ਸਜਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ, ਐਮਪੀ ਬਲਵਿੰਦਰ ਚਾਹੀਦਾ। ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ, ਗਰੀਬਾਂ ਨਾਲ ਹਮੇਸ਼ਾ ਖੜਦਾ। ਕਿਸਾਨਾਂ ਦੇ ਹੱਕਾਂ ਦੀ ਗੱਲ ਕਰਦਾ, ਗਰੀਬਾਂ ਨਾਲ ਹਮੇਸ਼ਾ ਖੜਦਾ। ਸਮਾਜ ਦੀ ਜੋ ਗੱਲ ਕਰਦਾ, ਉਹਨੂੰ ਜਿਤਾਉਣਾ ਚਾਹੀਦਾ, ਉਹਨੂੰ ਜਿਤਾਉਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਹੋਰ ਨਹੀਂ ਕੋਈ, ਬਲਵਿੰਦਰ ਹੋਣਾ ਚਾਹੀਦਾ। ਐਮਪੀ ਬਲਵਿੰਦਰ ਚਾਹੀਦਾ, ਐਮਪੀ ਬਲਵਿੰਦਰ ਚਾਹੀਦਾ।
ਸੋ ਸਾਥੀਓ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਇਸ ਟਾਈਮ ਜੋ ਅੱਜ ਕੀ ਲੋਕ ਸਭਾ ਜਲੰਧਰ ਦੇ ਉਮੀਦਵਾਰ ਬਲਵਿੰਦਰ ਕੁਮਾਰ ਜੀ ਐਡਵੋਕੇਟ ਸਾਹਿਬ, ਜੋ ਜਿਨ੍ਹਾਂ ਦੇ ਅੱਜ ਹੱਕ ਵਿੱਚ ਜਿਹੜਾ ਬਸਪਾ ਵਰਕਰਾਂ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਗਿਆ, ਸੋ ਜਿਹੜੀ ਰੋਡ ਸ਼ੋਅ ਦੀ ਜਿਹੜੀ ਸਮਾਪਤੀ ਕਰਤੀ ਗਈ ਆ। ਸੋ ਇਸ ਟਾਈਮ ਗੁਪਤਾ ਪੈਲਸ ਦੇ ਪਿੰਡ ਤਾਜਪੁਰ ਭਗਵਾਨਪੁਰ ਦੇ ਵਿੱਚ ਜਿਹੜੀ ਸਮਾਪਤੀ ਕੀਤੀ ਗਈ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਸੋ ਬਸਪਾ ਵਰਕਰਾਂ ਦੇ ਵਿੱਚ ਕਾਫੀ ਭਾਰੀ ਜੋਸ਼ ਕਹਿ ਸਕਦੇ ਹੋ, ਪੂਰਾ ਜੋਸ਼ ਆ ਵਰਕਰਾਂ ਦੇ ਵਿੱਚ, ਬਸਪਾ ਵਰਕਰਾਂ ਦੇ ਵਿੱਚ। ਸੋ ਤਸਵੀਰਾਂ ਮੈਂ ਤੁਹਾਨੂੰ ਸਾਂਝੀਆਂ ਕਰਦਾ ਪਿਆ ਇਸ ਟਾਈਮ। ਦੇਖ ਸਕਦੇ ਹੋ ਗੁਪਤਾ ਪੈਲੇਸ ਦੀਆਂ ਤਸਵੀਰਾਂ, ਜਿੱਥੇ ਕਿ ਜਿਹੜਾ ਸਮਾਪਤੀ ਹੋ ਚੁੱਕੀ ਆ। ਜਿਹੜੇ ਬਸਪਾ ਵਰਕਰ ਦਾ ਕਾਫੀ ਜਿਹੜਾ ਇਕੱਠ ਨਜ਼ਰ ਆ ਰਿਹਾ, ਦੇਖਣ ਨੂੰ ਮਿਲ ਰਿਹਾ। ਸੋ ਤਸਵੀਰਾਂ ਮੈਂ ਤੁਹਾਨੂੰ ਗੁਪਤਾ ਪੈਲੇਸ ਦੀਆਂ ਤਸਵੀਰਾਂ ਸਾਂਝੀਆਂ ਕਰਦਾ ਪਿਆ।
ਥੋੜੇ ਪਿੱਛੇ ਨੂੰ ਹੋ ਜਾਓ, ਫੋਟੋ ਚ ਆਉਣੇ ਨਹੀਂ ਸਾਰੇ ਜਣੇ। ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਚਲੋ ਜੀ, ਚਲੋ ਚਲੋ ਜੀ।
ਮਾੜਾ ਮਾੜਾ ਪਿੱਛੇ ਨੂੰ ਹੋ ਜਾਓ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ, ਥੋੜਾ ਜਿਹਾ ਇੱਧਰ ਆ ਜਾਓ, ਇੱਧਰ ਆਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਲੰਧਰ ਵਾਸੀ ਕਰਨ ਪੁਕਾਰ, ਜਲੰਧਰ ਵਾਸੀ ਕਰਨ ਪੁਕਾਰ।
ਸਾਥੀਓ, ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਆ, ਗੁਪਤਾ ਪੈਲੇਸ ਦੀਆਂ ਤਸਵੀਰਾਂ ਆ, ਜਿੱਥੇ ਕਿ ਇੱਕ ਬਹੁਤ ਵੱਡਾ ਬਸਪਾ ਵਰਕਰਾਂ ਵੱਲੋਂ ਜਿਹੜਾ ਇਕੱਠ ਕੀਤਾ ਗਿਆ ਸੀਗਾ। ਸੋ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜਲੰਧਰ ਲੋਕ ਸਭਾ ਦੇ ਉਮੀਦਵਾਰ, ਜਿੱਥੇ ਅੱਜ ਰੋਡ ਸ਼ੋਅ ਕੱਢਿਆ ਗਿਆ, ਬਹੁਤ ਇੱਕ ਵੱਡਾ ਇਕੱਠ ਦੇਖਣ ਨੂੰ ਮਿਲਿਆ ਬਸਪਾ ਵਰਕਰਾਂ ਦੇ ਵਿੱਚ ਤੇ ਕਾਫੀ ਭਾਰੀ ਜੋਸ਼ ਦੇਖਣ ਨੂੰ ਮਿਲਿਆ। ਸੋ ਜਿਹੜਾ ਅੱਜ ਰੋਡ ਸ਼ੋਅ ਕਾਫੀ ਜਿਹੜਾ ਸਕਸੈਸਫੁਲ ਕਹਿ ਸਕਦੇ, ਬਹੁਤ ਵੱਡਾ ਜਿਹੜਾ ਰੋਡ ਜਿਹੜਾ ਕਾਫੀ ਜਿਹੜਾ ਕਾਮਯਾਬ ਹੋਇਆ। ਸੋ ਤਸਵੀਰਾਂ ਤੁਹਾਨੂੰ ਗੁਪਤਾ ਪੈਲਸ ਦੀਆਂ ਤਸਵੀਰਾਂ ਦਿਖਾ ਸਕਦੇ। ਸੋ ਬਹੁਤ ਵੱਡਾ ਇੱਥੇ ਵੀ ਜਿਹੜਾ ਪੈਲਸ ਬਿਲਕੁਲ ਭਰਿਆ ਪਿਆ ਸੀਗਾ, ਕਾਫੀ ਲੋਕ ਇੱਥੇ ਪਹੁੰਚੇ ਸਨ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸੋ ਧੰਨਵਾਦ ਹੈ ਸਾਰੇ ਸਾਥੀਆਂ ਦਾ ਜਿਹੜੇ ਚੈਨਲ ਨੂੰ ਲਾਈਵ ਦੇਖ ਰਹੇ ਆ। ਸੋ ਬਣੇ ਰਹੋ ਨਿਊਜ਼ 22 ਟੀਵੀ ਚੈਨਲ ਦੇ ਨਾਲ। ਧੰਨਵਾਦ। ਫਿਰ ਕੋਈ ਦੁਬਾਰਾ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਸੋ ਬਣੇ ਰਹੋ, ਧੰਨਵਾਦ ਜੀ। ਜੈ ਗੁਰਦੇਵ, ਜੈ ਭੀਮ, ਜੈ ਭਾਰਤ।